ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Deol Punjabi boutique ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਜੀ ਇੱਕ ਤੁਹਾਨੂੰ ਨਵੀਂ ਵੀਡੀਓ ਦੇ ਨਾਲ। ਲੈ ਕੇ ਆਏ ਤੁਹਾਡੇ ਲਈ ਇਹ ਵਿੰਟਰ ਦੀ ਜਿਹੜੀ ਆਪਣਾ ਸੂਟ ਲਾ ਰਹੇ ਹਾਂ, ਆਖਰੀ ਸੂਟ ਹੋਣਗੇ, ਆਖਰੀ ਵੀਡੀਓ ਹੋਊਗੀ ਵਿੰਟਰ ਦੀ। ਆਪਾਂ ਤੁਹਾਨੂੰ ਕੱਲ੍ਹ ਦੱਸਿਆ ਸੀਗਾ ਵੀ ਆਪਣੀ ਕਾਫੀ ਦਿਨਾਂ ਤੋਂ ਜਿਹੜੀ ਵਿੰਟਰ ਦੀ ਡਿਸਕਾਊਂਟ ਪ੍ਰਾਈਸ ਤੇ ਚੱਲ ਰਹੀ ਹੈਗੀ ਵੀਡੀਓ, ਬਹੁਤ ਵਧੀਆ ਰਿਸਪੌਂਸ ਆ ਰਿਹਾ ਹੈਗਾ। ਭੈਣਾਂ ਦਾ ਆਪਾਂ ਦਿਲ ਤੋਂ ਧੰਨਵਾਦ ਕਰਦੇ ਹਾਂ ਇੰਨਾ ਜ਼ਿਆਦਾ ਪਿਆਰ ਦੇਣ ਲਈ। ਬਹੁਤ ਜ਼ਿਆਦਾ ਕਸਟਮਰ ਨੇ ਜਿਹੜੇ ਆਪਣੇ ਨਾਲ ਰੋਜ਼ ਜੁੜ ਰਹੇ ਨੇ, ਉਹਨਾਂ ਦਾ ਵੀ ਆਪਾਂ ਦਿਲ ਤੋਂ ਧੰਨਵਾਦ ਕਰਦੇ ਹਾਂ, ਕਿਉਂਕਿ ਕਸਟਮਰ ਨੂੰ ਜੋੜਨਾ ਜਿਹੜਾ ਹੁੰਦਾ ਬਹੁਤ ਜ਼ਿਆਦਾ ਔਖਾ ਕੰਮ ਹੁੰਦਾ ਗਾ, ਯਕੀਨ ਕਰਾਉਣਾ ਬਹੁਤ ਔਖਾ ਹੁੰਦਾ ਗਾ। ਆਪਾਂ ਕਿਸੇ ਵੀ ਪ੍ਰਕਾਰ ਦਾ ਤੁਹਾਡੇ ਨਾਲ ਫਰਾਡ ਨਹੀਂ ਕਰਾਂਗੇ, ਜਿੱਦਾਂ ਦਾ ਸਟੱਫ ਆਪਾਂ ਵੀਡੀਓ ਦੇ ਵਿੱਚ ਦਿਖਾਵਾਂਗੇ ਉੱਦਾਂ ਦੇ ਤੁਹਾਡੇ ਤੱਕ ਪਹੁੰਚੂਗਾ, ਕਿਉਂਕਿ ਹੁਣ ਤੱਕ ਆਪਣੇ ਨਾਲ ਕਾਫੀ ਕਸਟਮਰ ਜੁੜ ਚੁੱਕੇ ਹੈਗੇ। ਜਿਹੜੀ ਅੱਜ ਆਪਾਂ ਵੀਡੀਓ ਲੈ ਕੇ ਆਏ, ਇਹ ਵੀ ਆਪਣੇ ਕੋਲੇ ਸਿੰਗਲ ਸਿੰਗਲ ਕਲਰ ਹੀ ਹੋਣਗੇ। ਲਾਉਣੀ ਤਾਂ ਅੱਜ ਆਪਾਂ ਬਨਾਰਸੀ ਸੂਟਾਂ ਦੀ ਵੀਡੀਓ ਸੀਗੀ, ਪਰ ਕਿਸੇ ਕਾਰਨ ਕਰਕੇ ਆਪਾਂ ਨਹੀਂ ਲਾ ਰਹੇ। ਕਾਫੀ ਭੈਣਾਂ ਦੇ ਮੈਸੇਜ ਆ ਰਹੇ ਸੀਗੇ ਜਿਹੜੀਆਂ ਮੇਰੇ ਨਾਲ ਜੁੜੀਆਂ ਹੋਈਆਂ ਨੇ, ਉਹਨਾਂ ਨੇ ਇੱਕ ਦਿਨ ਆਪਣੇ ਸਟੇਟਸ ਪਾਇਆ ਸੀਗਾ, ਉਹਨਾਂ ਤੋਂ ਵੀ ਆਪਾਂ ਸੌਰੀ ਮੰਗਦੇ ਹਾਂ, ਕਿਉਂਕਿ ਅੱਜ ਆਪਾਂ ਬਨਾਰਸੀ ਸੂਟਾਂ ਦੀ ਵੀਡੀਓ ਨਹੀਂ ਲਾ ਰਹੇ। ਕੱਲ੍ਹ ਨੂੰ ਆਪਾਂ 100% ਬਨਾਰਸੀ ਸੂਟਾਂ ਦੀ ਵੀਡੀਓ ਲੈ ਕੇ ਆਵਾਂਗੇ ਹਰ ਹਾਲਤ ਦੇ ਵਿੱਚ। ਜਿਹੜੇ ਅੱਜ ਸੂਟ ਦਿਖਾਵਾਂਗੇ ਸਿੰਗਲ ਸਿੰਗਲ ਪੀਸ ਹੋਣਗੇ। ਇਹ ਵੀ ਜਿਹੜੇ ਵਿੰਟਰ ਵਾਲੀ ਸੂਟ ਨੇ ਨਾ, ਇਹ ਵੀ ਆਪਣੇ ਫੋਰਨ ਤੋਂ ਕਈ ਕਸਟਮਰ ਨੇ, ਉਹਨਾਂ ਦੀ ਰਿਕੁਆਇਰਮੈਂਟ ਆ ਰਹੀ ਹੈ ਕਿ ਵੀ ਸਾਨੂੰ ਵਿੰਟਰ ਵਾਲੇ ਸੂਟਾਂ ਦੀ ਵੀਡੀਓ ਹੀ ਆਵੇ, ਕਿਉਂਕਿ ਜਾਨੂੰ ਉਹਨਾਂ ਨੇ ਅਕਤੂਬਰ ਦੇ ਵਿੱਚ ਜਾਂ ਆਉਣਾ ਹੁੰਦਾ ਗਾ, ਜਾਨੂੰ ਵਿੰਟਰ ਵਾਲਾ ਜਿਹੜਾ ਸਟਾਕ ਹੈਗਾ ਉਹ ਨਹੀਂ ਹੁੰਦਾ ਹੈਗਾ। ਇਸ ਲਈ ਉਹਨਾਂ ਦੀ ਹੁਣ ਤੇ ਰਿਕੁਆਇਰਮੈਂਟ ਆ ਗਈ ਵੀ ਅਸੀਂ ਜਿਹੜਾ ਵਿੰਟਰ ਵਾਲਾ ਸਟਾਕ ਆ ਹੁਣ ਹੀ ਲੈਣਾ ਗਾ। ਇਸ ਲਈ ਆਪਾਂ ਨਾ ਵਿੰਟਰ ਵਾਲੇ ਸੂਟਾਂ ਦੀ ਵੀਡੀਓ ਲਾ ਰਹੇ ਹਾਂ। ਸ਼ਾਇਦ ਆਪਾਂ ਇੱਕ ਅੱਧਾ ਵੀਡੀਓ ਹੋਰ ਨਿਊ ਸਟਾਕ ਦੀ ਲੈ ਕੇ ਆਈਏ, ਕਿਉਂਕਿ ਆਪਾਂ ਨੂੰ ਇਹ ਵਿੰਟਰ ਵਾਲਾ ਸਟਾਕ ਤੇ ਬਹੁਤ ਜ਼ਿਆਦਾ ਵਧੀਆ ਰਿਸਪਾਂਸ ਆ ਰਿਹਾ ਜਿਹੜੇ ਆਪਣੇ ਫੋਰਨ ਤੋਂ ਕਸਟਮਰ ਨੇ। ਚਲੋ ਜੀ, ਦਿਖਾਉਂਦੇ ਅੱਜ ਵਾਲਾ ਪਹਿਲਾ ਕਲਰ ਤੁਹਾਨੂੰ। ਪਿਓਰ ਪਸ਼ਮੀਨੇ ਤੇ ਸੂਟ ਹੋਊਗਾ ਇਹ। ਡਿਜ਼ਾਈਨਿੰਗ ਆਹ ਵਾਲੀ ਰਹਿਣ ਵਾਲੀ ਹੈ ਇਹਦੀ। ਸਿੰਗਲ ਪੀਸ ਆਪਣੇ ਕੋਲੇ ਪਿਆ ਗਾ ਇਹ। ਇਹਦੇ ਨਾਲ ਜਿਹੜਾ ਦੁਪੱਟਾ ਹੈਗਾ ਉਹ ਮਸਲੀਨ ਦਾ ਰਹਿਣ ਵਾਲਾ ਗਾ। ਪਹਿਲਾਂ ਰਿਕੁਐਸਟ ਕਰਦੇ ਆ, ਵੀਡੀਓ ਦੇਖਣ ਤੋਂ ਪਹਿਲਾਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਆਪਣਾ ਇਹ ਨਿਊ ਚੈਨਲ ਆ ਗਈ, ਬਹੁਤ ਜ਼ਿਆਦਾ ਸਪੋਰਟ ਦੀ ਲੋੜ ਆਪਾਂ ਨੂੰ। ਆਹ ਵਾਲਾ ਇਹਦੇ ਨਾਲ ਰਹਿਣ ਵਾਲਾ ਗਾ ਮਸਲੀਨ ਦਾ ਦੁਪੱਟਾ, ਦੇਖ ਸਕਦੇ ਹੋਗੇ ਤੁਸੀਂ, ਮਸਲੀਨ ਦਾ ਦੁਪੱਟਾ ਰਹਿਣ ਵਾਲਾ। ਇਹਦਾ ਜਿਹੜਾ ਸੂਟ ਦਾ ਰੇਟ ਹੈਗਾ ਉਹ 1300 ਰੁਪਈਆ ਰਹਿਣ ਵਾਲਾ ਗਾ। ਬਹੁਤ ਜ਼ਿਆਦਾ ਵਧੀਆ ਸੂਟ ਹੈਗਾ, ਬਹੁਤ ਜ਼ਿਆਦਾ ਵਧੀਆ ਕਲੈਕਸ਼ਨ ਆ। ਅਗਲਾ ਜਿਹੜਾ ਸਿੰਗਲ ਪੀਸ ਆਪਣੇ ਕੋਲੇ ਪਿਆ ਇਹ ਕਟਰਾਈ ਦਾ ਗਾ। ਇਹਦੀ ਆਹ ਵਾਲੀ ਡਿਜ਼ਾਈਨਿੰਗ ਰੱਖੀ ਹੋਈ ਹੈਗੀ। ਇਹ ਵੀ ਆਪਣੇ ਕੋਲੇ ਸਿੰਗਲ ਪੀਸ ਹੀ ਪਿਆ ਗਾ। ਇਹਦੇ ਨਾਲ ਆਹ ਵਾਲੀ ਰੱਖੀ ਹੋਈ ਆ ਬਾਟਮ।
ਗਾਜਰੀ ਜਿਹੇ ਕਲਰ ਦਾ ਸੂਟ ਹੈਗਾ ਇਹ, ਗੁਲਾਬੀ ਗੁਲਾਬੀ ਜਿਹਾ ਨਹੀਂ ਹੈਗਾ, ਜੇ ਤੁਹਾਨੂੰ ਗੁਲਾਬੀ ਜਿਹਾ ਦਿਖੂਗਾ, ਗਾਜਰੀ ਸ਼ੇਡ ਦਾ ਸੂਟ ਹੈਗਾ ਇਹ। ਕਈ ਵਾਰੀ ਨਾ ਕੈਮਰੇ 'ਚ ਕਲੈਰਿਟੀ ਥੋੜ੍ਹੀ ਮੋਟੀ ਇੱਧਰ ਉੱਧਰ ਹੋ ਜਾਂਦੀ ਹੈਗੀ, ਆਪਾਂ ਨੂੰ ਕਲਰ ਪੂਰਾ ਪ੍ਰੋਪਰ ਨਹੀਂ ਦਿਖਦਾ ਹੈਗਾ। ਇਹਦਾ ਜਿਹੜਾ ਸੂਟ ਦਾ ਰੇਟ ਆ ਉਹ 1100 ਰਹਿਣ ਵਾਲਾ ਗਾ। ਅਗਲਾ ਸੂਟ ਆ ਗਿਆ ਆਪਣੇ ਕੋਲੇ ਏਕੇ ਪ੍ਰਿੰਟ ਦਾ, ਏਕੇ ਟੈਕਸ ਦਾ ਸੂਟ ਆ ਗਿਆ ਇਹ ਵਾਲਾ। ਇਹ ਆਪਣੇ ਕੋਲੇ ਸਿੰਗਲ ਕਲਰ ਹੀ ਪਿਆ ਗਾ। ਸਟਾਫ ਬਹੁਤ ਜ਼ਿਆਦਾ ਵਧੀਆ ਗਾ ਇਹਦਾ ਸੂਟ ਦਾ, ਬਹੁਤ ਵਧੀਆ ਰਿਸਪੌਂਸ ਆਇਆ ਆਪਾਂ ਨੂੰ ਬਹੁਤ ਜ਼ਿਆਦਾ। ਵਿੰਟਰ ਦੇ ਵਿੱਚ ਆਪਾਂ ਇਹਨਾਂ ਦੀ ਸੂਟਾਂ ਦੀ ਸੇਲ ਕਰ ਚੁੱਕੇ ਆਂਗੇ। ਇਹ ਆਪਣੇ ਕੋਲੇ ਲਾਸਟ ਕਲਰ ਪਿਆ ਗਾ। ਸਿਰਫ ਅੱਜ ਹੀ ਵੀਡੀਓ ਹੋਣੀ ਆ ਆਪਣੀ ਵਿੰਟਰ ਵਾਲੀ ਸੇਲ ਦੀ, ਜਿਹੜੀ ਮੇਰੀਆਂ ਭੈਣਾਂ ਨੇ ਫਾਇਦਾ ਲੈਣਾ ਗਾ, ਜਲਦੀ ਜਲਦੀ ਆਪਣਾ ਆਰਡਰ ਕਨਫਰਮ ਕਰ ਦਿਓ। ਇਹਦਾ ਜਿਹੜਾ ਸੂਟ ਦਾ ਰੇਟ ਉਹ 550 ਰਹਿਣ ਵਾਲਾ। ਜਿੰਨੇ ਸੂਟ ਆਪਾਂ ਤੁਹਾਨੂੰ ਦਿਖਾਵਾਂਗੇ, ਸ਼ਿਪਿੰਗ ਚਾਰਜ ਤੁਹਾਡੇ ਹੋਣਗੇ, ਵਿੱਚ ਕੁਛ ਨਹੀਂ ਹੈਗਾ, ਤੁਹਾਨੂੰ ਐਕਸਟਰਾ ਦੇਣੇ ਪੈਣਗੇ, ਕਿਉਂਕਿ ਇਹ ਆਪਣੇ ਵਿਦਆਊਟ ਮਾਰਜਨ ਹੀ ਸੂਟ ਲਾਏ ਹੁੰਦੇ ਨੇ। ਆਹ ਵਾਲੀ ਡਿਜ਼ਾਈਨਿੰਗ ਹੈਗੀ ਸੂਟ ਦੀ। ਇਹ ਆਪਣੇ ਜਿਹੜੇ ਸੂਟ ਲਾਉਂਦੇ ਆਂਗੇ ਨਾ, ਇਹ ਆਪਣੇ ਬਹੁਤ ਜ਼ਿਆਦਾ ਜਿਹੜੇ ਬਾਹਰੋਂ ਕਸਟਮਰ ਨੇ ਉਹ ਸਿਲੈਕਟ ਕਰ ਰਹੇ ਨੇ। ਉਹਨਾਂ ਦੇ ਆਪਣੇ ਕੋਲੇ, ਮੇਰੇ ਕੋਲੇ ਮੇਰੇ ਹਿਸਾਬ ਨਾਲ ਹੁਣ 30-40 ਸੂਟ ਨੇ ਜਿਹੜੇ ਸਟਿਚਿੰਗ ਨੂੰ ਇਕੱਠੇ ਹੋਏ ਪਏ ਨੇ। ਸਟਿਚਿੰਗ ਕਰਕੇ ਆਪਾਂ ਉਹਨਾਂ ਦੇ ਮਈ ਜੂਨ ਦੇ ਵਿੱਚ, ਮਈ ਦੇ ਜਾਂ ਅਪ੍ਰੈਲ ਦੇ ਵਿੱਚ ਪਾਰਸਲ ਲਗਾਵਾਂਗੇ, ਸਾਰੀ ਸਟਿਚਿੰਗ ਤੁਹਾਨੂੰ ਦਿਖਾਵਾਂਗੇ। ਹੋ ਸਕੇ ਮਾਰਚ ਚ ਲਾ ਦਈਏ, ਜਿੰਨਾ ਫਾਸਟ ਆਪਾਂ ਤੋਂ ਕੰਮ ਹੋਊਗਾ ਓਨਾ ਲਾਵਾਂਗੇ। ਵੈਸੇ ਅਪ੍ਰੈਲ ਮਈ ਤੱਕ ਉਹਨਾਂ ਦਾ ਟਾਈਮ ਦਿੱਤਾ ਹੋਇਆ ਗਾ ਆਪਾਂ ਨੂੰ। ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਆਪਣਾ ਕਨਫਰਮ ਕਰਨਾ ਤਾਂ ਸਕਰੀਨਸ਼ਾਟ ਲੈ ਕੇ ਤੁਸੀਂ ਕਰ ਸਕਦੇ ਹੋਗੇ। ਬਹੁਤ ਜ਼ਿਆਦਾ ਵਧੀਆ ਸਟੱਫ ਹੈਗਾ। ਬਰੀਕ ਬੂਟੀ ਦਾ ਸੂਟ ਹੈ, ਮਸਟਰਡ ਕਲਰ ਦਾ। ਇਹਦੇ ਨਾਲ ਰਹਿਣ ਵਾਲਾ ਗਾ ਸਟਾਲ, ਆਹ ਵਾਲਾ ਸਟਾਲ ਰੱਖਿਆ ਹੋਇਆ ਇਹਦੇ ਨਾਲ। ਇਹਦਾ ਜਿਹੜਾ ਸੂਟ ਦਾ ਰੇਟ ਹੈਗਾ ਉਹ 650 ਰੁਪਈਆ ਰਹਿਣ ਵਾਲਾ ਗਾ। ਜਿਹੜੇ ਵੀ ਮੇਰੇ ਆਨਲਾਈਨ ਕਸਟਮਰ ਨੇ, ਇਹਨਾਂ ਦੇ ਵਿੱਚੋਂ ਕੁਛ ਵੀ ਲੈਸ ਨਹੀਂ ਹੋਣਾ। ਇਹ ਵੀ ਆਪਾਂ ਵੀਡੀਓ ਆਫਲਾਈਨ ਨੇ ਸੌਰੀ, ਉਹ ਵੀ ਆਪਾਂ ਵੀਡੀਓ ਦੇ ਵਿੱਚ ਹੀ ਦੱਸ ਦਿੰਨੇ ਆਂਗੇ। ਜਿਹੜਾ ਆਪਾਂ ਰੇਟ ਦੱਸਦੇ ਹਾਂ, ਇਹਦੇ ਵਿੱਚੋਂ ਕੋਈ ਵੀ ਵੱਧ ਘੱਟ ਨਹੀਂ ਹੋਣੀ ਹੈਗੀ। ਅਗਲਾ ਜਿਹੜਾ ਆਪਣੇ ਕੋਲੇ ਆ ਗਿਆ, ਵੱਡੇ ਫਲਾਰ 'ਚ ਆ ਗਿਆ ਪ੍ਰਿੰਟ, ਬਹੁਤ ਜ਼ਿਆਦਾ ਵਧੀਆ ਕਲੈਕਸ਼ਨ ਹੈ। ਇਹ ਵੀ ਸ਼ੰਕਰ ਦੀ ਲਫਾਈਨ ਆਗੀ। ਜਿਹੜਾ ਪਹਿਲਾਂ ਆਪਾਂ ਬਰੀਕ ਬੂਟੀ ਦਾ ਸੂਟ ਦਿਖਾਇਆ, ਉਹ ਵੀ ਲਫਾਈਨ ਦੇ ਸਟੱਫ ਹੈਗਾ। ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਪਏ ਨੇ। 5-500 ਰੁਪਏ ਇਹਨਾਂ ਦਾ ਸੂਟਾਂ ਦਾ ਰੇਟ ਰਹਿਣ ਵਾਲਾ, 50 ਰੁਪਏ ਸ਼ਿਪਿੰਗ ਚਾਰਜ ਐਕਸਟਰਾ ਹੋਣਗੇ। ਅਗਲਾ ਜਿਹੜਾ ਸੂਟ ਆ ਗਿਆ ਉਹ ਆਪਣੇ ਕੋਲੇ ਜਾਰਜੱਟ ਦਾ ਆ ਗਿਆ। ਆਪਾਂ ਕਈ ਸੂਟ ਲਾਵਾਂਗੇ ਅੱਜ ਵੀਡੀਓ ਦੇ ਵਿੱਚ, ਵੀਡੀਓ ਥੋੜ੍ਹੀ ਜਿਹੀ ਲੰਬੀ ਵੀ ਹੋ ਸਕਦੀ ਆ।
ਬਹੁਤ ਜ਼ਿਆਦਾ ਵਧੀਆ ਜਾਰਜੱਟ ਹੈਗੀ, ਤਮੰਨਾ ਦੀ ਰਹਿਣ ਵਾਲੀ ਹੈਗੀ। ਇਹ ਵੀ ਆਪਣੇ ਕੋਲੇ ਸਿੰਗਲ ਪੀਸ ਪਿਆ ਗਾ। ਇਹਦੇ ਤੇ ਤੁਸੀਂ ਵਰਕ ਲੈਣਾਗਾ, ਇੱਦਾਂ ਦਾ ਮਸਟਰਡ ਕਲਰ ਦਾ ਵਰਕ ਵੀ ਲੈ ਸਕਦੇ ਹੋ। ਮਸਟਰਡ ਕਲਰ ਦੇ ਫਲਾਵਰ ਨੇ ਇਹਦੇ ਵਿੱਚ ਬਣੇ ਹੋਏ ਡਿਜ਼ਾਈਨਿੰਗ। ਇਹਦਾ ਵੀ ਰੇਟ ਆ ਜਿਹੜਾ 500 ਰਹਿਣ ਵਾਲਾ, 50 ਰੁਪੀਜ਼ ਸ਼ਿਪਿੰਗ ਚਾਰਜ ਤੁਹਾਡੇ ਐਕਸਟਰਾ ਲੱਗਣਗੇ। ਅਗਲਾ ਜਿਹੜਾ ਆ ਗਿਆ ਸ਼ਾਲ ਨਾਲ ਸੂਟ ਆ ਗਿਆ। ਤੁਸੀਂ ਕਿਸੇ ਵੀ ਪ੍ਰਕਾਰ ਦਾ ਸਾਡੇ ਤੋਂ ਬੁਟੀਕ ਪੀਸ ਤਿਆਰ ਕਰਵਾਉਣਾ, ਉਹ ਵੀ ਤਿਆਰ ਕਰਵਾ ਸਕਦੇ ਹੋ। ਕਿਸੇ ਪ੍ਰਕਾਰ ਦੀ ਸਟਿਚਿੰਗ ਲੈਣੀ ਆ ਤਾਂ ਤੁਸੀਂ ਉਹ ਵੀ ਲੈ ਸਕਦੇ ਹੋਗੇ। ਆਹ ਵਾਲੀ ਡਿਜ਼ਾਈਨਿੰਗ ਹੈਗੀ ਇਹਦੀ ਸੂਟ ਦੀ ਰਹਿਣ ਵਾਲੀ। ਆਹ ਵਾਲਾ ਰਹਿਣ ਵਾਲਾ ਇਹਦੇ ਨਾਲ ਬਾਟਮ ਤੇ ਆਹ ਵਾਲਾ ਰਹਿਣ ਵਾਲਾ ਇਹਦੇ ਨਾਲ ਬਹੁਤ ਜ਼ਿਆਦਾ ਸੋਹਣਾ ਜਿਹਾ ਸ਼ਾਲ। ਇਹਦਾ ਸੂਟ ਦਾ ਰੇਟ ਆ ਜਿਹੜਾ 700 ਰਹਿਣ ਵਾਲਾ ਗਾ। ਅਲਫਾਈਨ ਦਾ ਸਟੱਫ ਆ, ਬਹੁਤ ਜ਼ਿਆਦਾ ਵਧੀਆ ਅਲਫਾਈਨ ਹੈਗੀ, ਕੋਈ ਹਲਕਾ ਜਿਹਾ ਸਟੱਫ ਨਹੀਂ ਹੈਗਾ। ਇਹਦੇ ਵੀ ਸ਼ਿਪਿੰਗ ਚਾਰਜ ਤੁਹਾਨੂੰ ਐਕਸਟਰਾ ਦੇਣੇ ਪੈਣਗੇ। ਅਗਲੇ ਜਿਹੜੇ ਆ ਗਏ ਦੋ ਸੂਟ ਆਪਣੇ ਕੋਲੇ ਪਸ਼ਮੀਨੇ ਦੇ ਆ ਗਏ। ਆਹ ਵਾਲੀ ਡਿਜ਼ਾਈਨਿੰਗ ਰਹਿਣ ਵਾਲੀ ਹੈਗੀ ਇਹਦੀ, ਬਹੁਤ ਜ਼ਿਆਦਾ ਵਧੀਆ ਪਸ਼ਮੀਨਾ ਗਾ। ਆਹ ਨੈਕ ਤੇ ਪੱਟੀ ਆਊਗੀ, ਇੱਕ ਫਲਾਰ ਆਊਗਾ, ਪਲੇਨ ਬਾਟਮ ਰੱਖੀ ਹੋਈ ਹੈ ਇਹਦੇ ਨਾਲ ਤੇ ਕੰਟਰਾਸਟ ਸ਼ਾਲ ਆਗਾ, ਸਟਾਲ ਆਗਾ ਜਾਣੀ ਕਿ। ਇਹ ਆਪਾਂ ਪਸ਼ਮੀਨਾ ਪਹਿਲਾਂ ਵਿੰਟਰ 'ਚ 1000 ਨੂੰ ਸੇਲ ਕੀਤਾ, ਹੁਣ ਆਪਾਂ ਨੇ ਇਹਦਾ ਰੇਟ 800 ਰੁਪਈਆ ਰੱਖਿਆ ਗਾ। ਸ਼ਿਪਿੰਗ ਚਾਰਜ ਤੁਹਾਡੇ ਪੈਣਗੇ। ਇਹਦੇ ਵਿੱਚ ਵੀ ਆਪਣੇ ਕੋਲੇ ਦੋ ਕਲਰ ਪਏ ਨੇ। ਇੱਕ ਕਲਰ ਇਹਦੇ ਵਿੱਚ ਗ੍ਰੇ ਮਿਲ ਜੂਗਾ ਤੁਹਾਨੂੰ, ਇੱਕ ਜਿਹੜਾ ਆਪਾਂ ਜਾਮਨੀ ਜਿਹਾ ਸ਼ੇਡ ਸੋ ਖੋਲ ਕੇ ਦਿਖਾਇਆ, ਇੱਕ ਵਾਲਾ ਇਹ ਮਿਲ ਜੂਗਾ। ਇਹ ਸੀ ਅੱਜ ਵਾਲੀ ਵੀਡੀਓ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆ ਤਾਂ ਤੁਸੀਂ ਟੈਨਸ਼ਨ ਫਰੀ ਆਪਣਾ ਆਰਡਰ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੀ ਨਹੀਂ ਹੈਗੀ, ਆਨਲਾਈਨ ਪੇਮੈਂਟ ਦਾ ਆਪਣਾ ਮੈਥਡ ਹੈਗਾ। ਆਨਲਾਈਨ ਪੇਮੈਂਟ ਕਰਕੇ ਤੁਸੀਂ ਕੋਈ ਵੀ ਸੂਟ ਆ ਜਿਹੜਾ ਸਿਲੈਕਟ ਕਰ ਸਕਦੇ ਹੋਗੇ ਤੇ ਆਪਣੇ ਘਰ ਤੱਕ ਮੰਗਵਾ ਸਕਦੇ ਹੋ। ਪਲੀਜ਼ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਵੀਡੀਓ ਲਾਈਕ ਕਰਿਓ। ਧੰਨਵਾਦ।